ਮਾਲਕ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ। ਇਹ ਤੱਤੀਆਂ ਤਵੀਆਂ ਦਾ ਸੇਕ, ਇਹ ਉਬਲਦੀਆਂ ਦੇਗਾਂ ਦੇ ਉਬਾਲੇ, ਇਹ ਸਿਰ 'ਚ ਪਏ ਹੋਏ ਤੱਤੇ ਰੇਤ ਮੇਰਿਆਂ ਸਿੱਖਾਂ ਦੇ ਅੰਦਰ ਦ੍ਰਿੜਤਾ ਪੈਦਾ ਕਰਨਗੇ। ਉਹਨਾਂ ਦੇ ਅੰਦਰੋਂ ਮੌਤ ਦਾ ਭੈ ਖਤਮ ਹੋ ਜਾਏਗਾ। ਉਹਨਾਂ ਦੇ ਅੰਦਰ ਇਸ ਗੱਲ ਦਾ ਯਕੀਨ ਆਏਗਾ ਵੀ ਚੰਗੇ ਕਾਰਜ ਦੇ ਲਈ, ਭਲੇ ਕਾਰਜ ਦੇ ਲਈ ਜੇ ਆਪਣਾ ਸਰੀਰ ਇੰਨਿਆਂ ਕਸ਼ਟਾਂ ਦੇ ਵਿੱਚੋਂ ਵੀ ਲੰਘਾਉਣਾ ਪਏ ਤੇ ਸਾਨੂੰ ਮਨਜ਼ੂਰ ਹੈ, ਪਰ ਅਸੀਂ ਆਪ ਦਾ ਸੁਭਾਅ ਨਹੀਂ ਬਦਲਣਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕੀਤੀ ਹੈ। ਤੇ ਅੱਜ ਇੱਕ ਸਿੱਖ ਸਵਾਲ ਖੜ੍ਹੇ ਕਰਨ ਲੱਗ ਗਿਆ, ਮੈਂ ਇੰਨਾ ਚਿਰ ਬਾਣੀ ਦਾ ਪਾਠ ਕੀਤਾ, ਮੈਨੂੰ ਕੀ ਮਿਲਿਆ? ਮੈਂ ਇੰਨਾ ਚਿਰ ਗੁਰੂ ਘਰ ਦੀ ਸੇਵਾ ਕੀਤੀ, ਮੈਨੂੰ ਕੀ ਮਿਲਿਆ? ਅੱਜ ਅਸੀਂ ਇਹ ਸਵਾਲ ਖੜ੍ਹੇ ਕਰਨ ਲੱਗ ਗਏ। 40 ਦਿਨ ਪਾਠ ਕਰਕੇ ਥੱਕ ਜਾਂਦੇ ਹਾਂ ਅਸੀਂ, 41ਵੇਂ ਦਿਨ ਸਾਡੇ ਹੱਥ ਖੜ੍ਹੇ ਹੋ ਜਾਂਦੇ ਨੇ, ਆਪਾਂ ਅਰਦਾਸਾਂ ਸੋਧ ਕੇ ਵਿਹਲੇ ਹੋ ਜਾਂਦੇ ਹਾਂ। ਲਓ ਜੀ, 40 ਦਿਨ ਪਾਠ ਕਰਤੇ ਬਾਬਾ, ਹੁਣ ਦੁਨੀਆ ਭਰ ਦੀਆਂ ਸਾਰੀਆਂ ਖੁਸ਼ੀਆਂ ਸਾਡੀ ਝੋਲੀ ਪਾ ਦੇ। ਅਸੀਂ ਤਾਂ ਇਹ ਗੱਲਾਂ ਕਰ ਰਹੇ ਹਾਂ। ਨਾ ਅਸੀਂ ਕੋਈ ਭਲਾ ਕੀਤਾ, ਨਾ ਅਸੀਂ ਕਿਸੇ ਦੀ ਕੋਈ ਸੇਵਾ ਕੀਤੀ, ਨਾ ਕਿਸੇ ਲੋੜਵੰਦ ਦੀ ਮਦਦ ਕੀਤੀ, ਨਾ ਅਸੀਂ ਕਿਸੇ ਸ਼ਰਨ ਆਏ ਦੀ ਸਾਰ ਲਿੱਤੀ। ਕੇਵਲ 40 ਦਿਨ ਅਸੀਂ ਮੱਥਾ ਟੇਕਿਆ, ਕੇਵਲ 40 ਦਿਨ ਅਸੀਂ ਪਾਠ ਕਰ ਲਿਆ ਤੇ ਉਹਦੇ ਬਦਲੇ 'ਚ ਸਾਨੂੰ ਹਰ ਚੀਜ਼ ਚਾਹੀਦੀ ਹੈ। ਮੱਥਾ ਟੇਕਣ ਲੱਗਿਆਂ ਮੈਂ ਵੇਖ ਕੇ ਬੜਾ ਹੈਰਾਨ ਹੁੰਨਾ ਵੀ ਸਾਡਾ ਸੁਭਾਅ ਕਿੱਦਾਂ ਦਾ ਹੋ ਗਿਆ, ਸਾਡੀ ਬਿਰਤੀ ਕਿੱਦਾਂ ਦੀ ਹੋ ਗਈ। ਕਿਤੇ ਸੰਗਤ ਨੂੰ ਮੱਥਾ ਟੇਕਦਿਆਂ ਵੇਖ ਲਿਓ, ਜੇਬ ਦੇ ਵਿੱਚੋਂ ਨੋਟਾਂ ਦਾ ਥੱਬਾ ਕੱਢਣਗੇ ਐਡਾ ਬੜਾ, ਉਹਦੇ 'ਚ 5-500 ਦੇ ਨੋਟ ਵੀ ਪਾਸੇ ਕਰ ਦੇਣਗੇ, 200 ਵਾਲੇ ਨੋਟ ਵੀ ਪਾਸੇ ਕਰ ਦੇਣਗੇ, 100 ਵਾਲੇ ਨੋਟ ਵੀ ਪਾਸੇ ਕਰ ਦੇਣਗੇ, 50 ਵਾਲੇ ਵੀ ਪਾਸੇ ਕਰ ਦੇਣਗੇ, 20 ਵਾਲੇ ਨੋਟ ਵੀ ਪਾਸੇ ਕਰ ਦੇਣਗੇ। ਤੇ ਮਗਰ ਰਹਿ ਗਏ ਦਸਾਂ ਦੇ ਨੋਟ, ਤੇ ਉਹਨਾਂ ਦਸਾਂ ਦੇ ਨੋਟ ਦੇ ਵਿੱਚੋਂ ਵੀ ਦੇਖਣਾ ਵੀ ਗਲਿਆ ਜਿਹਾ ਨੋਟ ਕਿਹੜਾ ਹੈ, ਆਹ ਚੱਕ ਕੇ ਗੋਲਕ 'ਚ ਪਾ ਦਿੰਨੇ ਆ। ਤੇ ਜੇਕਰ ਦੋ ਨੋਟ ਗਲੇ ਨਿਕਲ ਆਏ ਤੇ ਫਿਰ ਇੱਕ ਗੋਲਕ 'ਚ ਪਾ ਦੇਣਗੇ, ਦੂਜਾ ਰਾਗੀਆਂ ਨੂੰ ਜਾਂ ਕਥਾਵਾਚਕ ਦੇ ਸਿਰਹਾਣੇ ਰੱਖ ਦੇਣਗੇ, ਲਓ ਬਾਬਾ ਜੀ ਤੁਹਾਡੀ ਸੇਵਾ। ਤੇ ਜੇਕਰ ਇੱਕ ਗਲਿਆ ਨੋਟ ਹੈ ਤਾਂ ਬਸ ਉਹ ਇੱਕ ਨੋਟ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਪਾ ਕੇ ਤੇ ਲਓ ਜੀ ਸਾਡੇ ਫਰਜ਼ ਪੂਰੇ ਹੋ ਗਏ। ਤੇ ਬਦਲੇ ਦੇ ਵਿੱਚ ਅਸੀਂ ਮੰਗਣਾ ਕੀ ਹੈ? ਬਦਲੇ 'ਚ ਸਾਨੂੰ ਹਰ ਸ਼ੈ ਚਾਹੀਦੀ ਹੈ, ਸਾਨੂੰ ਵਪਾਰ ਚਾਹੀਦੇ ਨੇ, ਸਾਨੂੰ ਕਾਰੋਬਾਰ ਚਾਹੀਦੇ ਨੇ, ਸਾਨੂੰ ਨੌਕਰੀਆਂ ਦੇ ਅੰਦਰ ਹਾਈਕ ਚਾਹੀਦਾ ਹੈ, 30-30, 40-40% ਸਾਨੂੰ ਆਪਦੀ ਤਨਖਾਹ ਦੇ ਵਿੱਚ ਵਾਧੇ ਚਾਹੀਦੇ ਨੇ। ਪਰ ਗੋਲਕ ਦੇ ਵਿੱਚ ਮੱਥਾ ਟੇਕਣ ਲੱਗਿਆਂ ਅੱਜ ਤੱਕ ਦਸਾਂ ਦਾ ਨੋਟ ਕੇਵਲ ਦੁੱਗਣਾ 20ਾਂ ਦੇ ਵਿੱਚ ਤਬਦੀਲ ਨਾ ਹੋ ਸਕਿਆ ਸਾਡੇ ਕੋਲੋਂ। ਅੱਜ ਤੱਕ ਸਾਨੂੰ ਇਹ ਨਾ ਮਹਿਸੂਸ ਹੋਇਆ ਵੀ ਸੱਚਾ ਪਰਮਾਤਮਾ ਜੇ ਸਾਨੂੰ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਦੇਣ ਦੇ ਕਾਬਲ ਹੋ ਗਿਆ ਤੇ ਚੱਲ ਮੈਂ ਵੀ ਹੁਣ ਸਤਿਗੁਰਾਂ ਦੀ ਸੇਵਾ ਦੇ ਵਿੱਚ ਆਪ ਦੀ ਹੈਸੀਅਤ ਵਧਾ ਲਾਂ, ਮੱਥਾ ਟੇਕਿਆ ਕਰਾਂ ਤਾਂ ਮੈਂ 100 ਦਾ ਨੋਟ ਹੀ ਪਾ ਦਿਆ ਕਰਾਂ। ਇੱਦਾਂ ਦੀ ਹਿੰਮਤ ਸਾਡੇ 'ਚ ਆ ਹੀ ਨਹੀਂ ਪਾ ਰਹੀ।
ਬਦਲੇ ਦੇ ਵਿੱਚ ਚਾਹੀਦਾ ਸਤਿਗੁਰਾਂ ਦੇ ਕੋਲੋਂ ਸਾਰਾ ਕੁਝ ਹੈ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਕਲਗੀਧਰ ਪਾਤਸ਼ਾਹ ਸਾਹਿਬ ਸਤਿਗੁਰਾਂ ਦਾ ਵੇਖੋ, ਅੱਜ ਦੇ ਸਮੇਂ ਦੇ ਅੰਦਰ ਜੇ ਗੁਰੂ ਘਰ ਬਣਾਉਣਾ ਹੋਵੇ ਨਾ, ਤਾਂ ਪ੍ਰਬੰਧਕ ਕਮੇਟੀਆਂ ਨੂੰ ਬੋਰਡ ਲਾ ਕੇ ਰੱਖਣੇ ਪੈਂਦੇ ਨੇ। ਕਾਰ ਸੇਵਾ ਵਾਲੇ ਰੋਜ਼ ਤਿਲ ਤਿਲ ਕਰਕੇ ਪੈਸੇ ਇਕੱਠੇ ਕਰਦੇ ਨੇ। ਗੁਰਦੁਆਰਾ ਸਾਹਿਬ ਦੀ ਕਮੇਟੀ ਆਈ ਸੰਗਰਾਂਦ ਅਰਦਾਸਾਂ ਕਰਦੀ ਹੈ, ਆਈ ਸੰਗਰਾਂਦ ਸੰਗਤ ਨੂੰ ਬੇਨਤੀ ਕਰਦੀ ਹੈ, ਭਾਈ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ, ਆ ਲੱਕੜ ਦਾ ਕੰਮ ਰਹਿ ਗਿਆ, ਭਾਈ ਬਿਲਡਿੰਗ ਬਣ ਰਹੀ ਹੈ, ਆ ਫਰਸ਼ਾਂ ਦਾ ਕੰਮ ਰਹਿ ਗਿਆ। 2-2 ਸਾਲ, 3-3 ਸਾਲ ਗੁਰਦੁਆਰੇ ਬਣਨ 'ਚ ਨਹੀਂ ਆਉਂਦੇ। ਕਲਗੀਧਰ ਪਾਤਸ਼ਾਹ ਜੀ ਦੇ ਵੇਲੇ ਇਤਿਹਾਸ ਪੜ੍ਹ ਕੇ ਵੇਖੋ, ਦੇਸ਼ ਦੇ ਸਲਤਨਤ ਦੇ ਬਾਦਸ਼ਾਹ ਦੇ ਸਿਰ ਦੇ ਉੱਪਰ ਜਿਹੜਾ ਚੰਦੋਆ ਲੱਗਾ ਹੈ ਔਰੰਗਜ਼ੇਬ ਦੇ ਸਿਰ ਤੇ, ਉਹਦੀ ਕੀਮਤ ਹੈ 2.5 ਲੱਖ ਰੁਪਈਏ ਉਹਨਾਂ ਦਿਨਾਂ ਦੇ ਮੁਤਾਬਕ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਦੇ ਉੱਪਰ ਜਿਹੜਾ ਚੰਦੋਆ ਝੁੱਲ ਰਿਹਾ ਹੈ, ਉਸ ਚੰਦੋਏ ਦੀ ਕੀਮਤ ਹੈ 4 ਲੱਖ ਰੁਪਈਆ, 1.5 ਲੱਖ ਕੀਮਤ ਵੱਧ। ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ 'ਚ ਪੰਜ ਕਲਾ ਸ਼ਸਤਰ ਹੈ, ਪ੍ਰਸਾਦੀ ਹਾਥੀ ਹੈ। ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਤੋਂ ਇੱਕ ਕੀਮਤੀ ਤੋਂ ਕੀਮਤੀ ਗਹਿਣਾ ਹੈ। ਸਿੱਖ ਸੰਗਤਾਂ ਆਪ ਦੀ ਸ਼ਰਧਾ ਦੇ ਨਾਲ ਸਤਿਗੁਰਾਂ ਦੇ ਅੱਗੇ ਹਰ ਉਹ ਚੀਜ਼ ਭੇਂਟ ਕਰਦੀਆਂ ਨੇ ਜਿਹੜੀ ਚੀਜ਼ ਸੰਗਤਾਂ ਨੂੰ ਲੱਗਦੀ ਹੈ ਵੀ ਇਹ ਬੜੀ ਕੀਮਤੀ ਹੈ, ਮੇਰੇ ਸਤਿਗੁਰ ਪਾਤਸ਼ਾਹ ਨੂੰ ਬੜੀ ਪਸੰਦ ਆਵੇਗੀ, ਪ੍ਰਵਾਨ ਕਰ ਲੈਣਗੇ। ਤੇ ਅੱਜ ਦੇ ਹਾਲਾਤ ਉਲਟੇ ਹੋ ਗਏ। ਅੱਜ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਾਟਿਆ ਹੋਇਆ ਨੋਟ ਲੱਭ ਕੇ ਗੋਲਕ ਦੇ ਵਿੱਚ ਪਾਉਂਦੇ ਹਾਂ ਬਈ ਆਹ ਇੱਥੇ ਚੱਲ ਜਾਏਗਾ, ਹੋਰ ਤਾਂ ਕਿਤੇ ਚੱਲਣਾ ਨਹੀਂ। ਐਦਾਂ ਦੇ ਨੋਟ ਜਿਨ੍ਹਾਂ ਨੋਟਾਂ 'ਚ ਤਾਰਾਂ ਹੈ ਨਹੀਂ, ਐਦਾਂ ਦੇ ਨੋਟ ਜਿਹੜੇ ਦੋ ਨੋਟ ਪੁੱਠੇ ਕਰਕੇ ਅਲੱਗ-ਅਲੱਗ ਜੋੜੇ ਨੇ, ਨੰਬਰ ਵੀ ਅਲੱਗ ਨੇ, ਵੱਖਰੀਆਂ ਹੀ ਦੁਨੀਆ ਦੀਆਂ ਕਰੰਸੀਆਂ ਇੱਥੇ ਗੋਲਕ ਦੇ ਵਿੱਚ ਪੈ ਜਾਂਦੀਆਂ ਨੇ। ਇਹ ਚੰਗੀਆਂ ਗੱਲਾਂ ਨਹੀਂ ਹੈ। ਜਿੱਥੇ ਅਸੀਂ ਗੁਰੂ ਦੇ ਨਾਲ ਵਫਾ ਨਹੀਂ ਕਮਾ ਰਹੇ, ਉੱਥੇ ਗੁਰਮੁਖ ਪਿਆਰਿਓ ਸਾਡੇ ਆਪ ਦੇ ਕਰਮ ਕਿਹੋ ਜਿਹੇ ਹੋਣਗੇ?